A P twenty-four channel ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਤਾਜ਼ਾ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੰਗਲੈਂਡ ਦਾ ਵਰਕ ਪਰਮਿਟ ਅਤੇ ਵੀਜ਼ਾ ਲਗਵਾ ਕੇ ਦੇਣ ਦਾ ਝਾਂਸਾ ਦੇ ਕੇ ਪੰਦਰਾਂ ਲੱਖ ਰੁਪਏ ਠੱਗ ਦੇ ਮਾਮਲੇ 'ਚ ਦੋ ਗ੍ਰਿਫਤਾਰ। ਇੰਗਲੈਂਡ ਦਾ ਵਰਕ ਪਰਮਿਟ ਤੇ ਵੀਜ਼ਾ ਲਗਵਾ ਕੇ ਦੇਣ ਦਾ ਝਾਂਸਾ ਦੇ ਕੇ ਪੰਦਰਾਂ ਲੱਖ ਰੁਪਏ ਠੱਗ ਲੈਣ ਦੇ ਕਥਿਤ ਮਾਮਲੇ 'ਚ ਬੱਸੀ ਪਠਾਣਾ ਪੁਲਿਸ ਵੱਲੋਂ ਨਾਮਜ਼ਦ ਕੀਤੇ ਗਏ ਪੰਜ ਵਿਅਕਤੀਆਂ ਵਿੱਚੋਂ ਦੋ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਏ ਜਾਣ ਦਾ ਸਮਾਚਾਰ ਹੈ। ਥਾਣਾ ਬੱਸੀ ਪਠਾਣਾ ਦੇ ਮੁਖੀ ਨਰਪਿੰਦਰਪਾਲ ਸਿੰਘ ਨੇ ਦੱਸਿਆ ਕਿ ਗੁਰਲਾਲ ਸਿੰਘ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ 'ਚ ਦੱਸਿਆ ਸੀ ਕਿ ਗੁਰਪ੍ਰੀਤ ਸਿੰਘ ਨਾਮਕ ਵਿਅਕਤੀ ਨੇ ਉਸ ਦੇ ਦੋਸਤ ਪ੍ਰਿਤਪਾਲ ਸਿੰਘ ਨਾਲ ਗੱਲ ਕਰਦਿਆਂ ਕਿਹਾ ਕਿ ਸ਼ਿਵਮ ਏਜੰਟ ਵਿਦੇਸ਼ ਭੇਜਣ ਦਾ ਕੰਮ ਕਰਦਾ ਹੈ। ਸ਼ਿਕਾਇਤਕਰਤਾ ਨੇ ਦੋਸ਼ ਲਗਾਇਆ ਕਿ ਉਕਤ ਵਿਅਕਤੀਆਂ ਦੇ ਝਾਂਸੇ ਵਿੱਚ ਆ ਕੇ ਉਹਨਾਂ ਨੇ ਪੰਦਰਾਂ ਲੱਖ ਰੁਪਏ ਐਡਵਾਂਸ ਦੇ ਦਿੱਤੇ, ਪਰ ਉਕਤ ਵਿਅਕਤੀਆਂ ਨੇ ਜਾਅਲੀ ਵੀਜ਼ਾ ਲਗਵਾ ਕੇ ਉਹਨਾਂ ਨਾਲ ਠੱਗੀ ਮਾਰ ਲਈ। ਸ਼ਿਕਾਇਤਕਰਤਾ ਦੇ ਬਿਆਨਾਂ ਤੇ ਥਾਣਾ ਬੱਸੀ ਪਠਾਣਾ ਵਿਖੇ ਦਰਜ ਕੀਤੇ ਗਏ ਮੁਕੱਦਮੇ 'ਚ ਗੁਰਪ੍ਰੀਤ ਸਿੰਘ, ਸਲਮਾਨ ਖਾਨ, ਰਣਜੀਤ ਸਿੰਘ, ਸ਼ਿਵਮ ਅਤੇ ਨਾਮਾਲੂਮ ਵਿਅਕਤੀ ਨੂੰ ਨਾਮਜ਼ਦ ਕਰਕੇ ਗੁਰਪ੍ਰੀਤ ਸਿੰਘ ਅਤੇ ਸਲਮਾਨ ਖਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਲਾਲ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਜਗਦੇਵ ਕਲਾਂ ਅੰਮ੍ਰਿਤਸਰ ਨੇ ਆ ਕੇ ਸਟੇਟਮੈਂਟ ਰਿਕਾਰਡ ਕਰਵਾਈ, ਜਿਹਦੀ ਸਟੇਟਮੈਂਟ ਤੇ ਅਸੀਂ ਮੁਕੱਦਮਾ ਨੰਬਰ ਸੈਂਤੀ ਮਿਤੀ ਚੌਦਾਂ ਪੰਜ ਚੌਵੀ ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਪੈਂਹਠ, ਸਤਾਹਠ ਅੱਠ ਥਾਣਾ ਬਸੀ ਦਰਜ ਰਜਿਸਟਰ ਕੀਤਾ। ਇਹਦੇ ਵਿੱਚ ਅਸੀਂ ਨੇ ਗੁਰਪ੍ਰੀਤ ਸਿੰਘ ਪੁੱਤਰ ਨਿਰਮਲ ਸਿੰਘ, ਸਲਮਾਨ ਖਾਨ ਪੁੱਤਰ ਪਿਆਰਾ ਸ਼ਾਹ, ਲਖਵੀਰ ਸਿੰਘ ਪੁੱਤਰ ਨਹਾਰ ਸਿੰਘ, ਸ਼ਿਵਮ ਉਰਫ ਰਾਹੀ ਧਵਨ, ਰਣਜੀਤ ਅਤੇ ਨਾਮਲੂਮ ਵਿਅਕਤੀਆਂ ਦੇ ਖਿਲਾਫ ਦਰਜ ਕੀਤਾ ਜੀ। ਇਹਦੇ ਵਿੱਚ ਇਹ ਜਿਹੜੇ ਜਿਨ੍ਹਾਂ ਦੇ ਦੋਸ਼ੀ ਨੇ, ਇਹ ਇਹਨਾਂ ਨੂੰ ਬੁਲਾ ਕੇ ਅਲੱਗ-ਅਲੱਗ ਜਗ੍ਹਾ ਤੇ ਬੁਲਾ ਕੇ ਪੈਸੇ ਲੈ ਲੈਂਦੇ ਸੀ, ਜਿਨ੍ਹਾਂ ਨੇ ਪੱਚੀ ਲੱਖ ਰੁਪਏ ਦੇ ਵਿੱਚ ਇਹਨਾਂ ਨੂੰ ਵਰਕ ਪਰਮਿਟ ਦਾ ਭਰੋਸਾ ਦਵਾਇਆ ਸੀਗਾ। ਜਦੋਂ ਇਹਨਾਂ ਨੇ ਪਹਿਲਾਂ ਇਹਨਾਂ ਨੇ ਦੱਸਿਆ ਸੀ, ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਆਈ ਹੈ ਵੀ ਪਹਿਲਾਂ ਪੱਚੀ ਪੱਚੀ ਲੱਖ ਰੁਪਏ ਜਿਹੜਾ ਲੈਣਾ ਕੀਤਾ ਸੀ, ਪੰਦਰਾਂ ਪੰਦਰਾਂ ਲੱਖ ਰੁਪਏ ਇਹਨਾਂ ਅਲੱਗ ਅਲੱਗ ਜਗ੍ਹਾ ਤੇ ਪੈਸੇ ਪੈਸੇ ਇਹਨਾਂ ਨੂੰ ਮੋਰਿੰਡੇ ਵਗੈਰਾ ਦਿੱਤੇ ਸੀ। ਜਦੋਂ ਹੁਣ ਪੈਸੇ ਜਦੋਂ ਦਿੱਤੇ ਮੌਕੇ ਤੇ, ਜਦੋਂ ਇਹਨਾਂ ਨੇ ਪਾਸਪੋਰਟ ਚੈੱਕ ਕੀਤੇ, ਅਨੰਦਪੁਰ ਰੋਡ ਤੇ ਇਹਨਾਂ ਨੂੰ ਬੁਲਾਇਆ ਸੀ ਪੈਸੇ ਦੇਣ ਲਈ। ਜਦੋਂ ਮੁਦਈਆਂ ਨੇ ਆਪਣੇ ਪੈਸੇ ਦਿੱਤੇ ਤੇ ਪਾਸਪੋਰਟ ਲਏ ਤਾਂ ਇਹਨਾਂ ਨੇ ਉੱਥੇ ਮੌਕੇ ਤੇ ਪਾਸਪੋਰਟ ਚੈੱਕ ਕੀਤਾ, ਜਿਹਦੇ ਤੇ ਇਹਨਾਂ ਨੇ ਕਿਹਾ ਵੀ ਵੀਜ਼ੇ ਜਾਲੀ ਲਗਵਾਏ ਨੇ। ਤੁਰੰਤ ਹੀ ਉਹ ਸਾਡੇ ਕੋਲ ਆਏ, ਉਹਨਾਂ ਨੇ ਇਹਨਾਂ ਦੇ ਖਿਲਾਫ ਸਾਨੂੰ ਸਟੇਟਮੈਂਟ ਲਿਖਾਈ ਤੇ ਅਸੀਂ ਐਫ I R lodge ਕਰਤੀ। ਇਹਦੇ ਵਿੱਚ ਅਸੀਂ ਨੇ ਛੇ ਪਾਸ ਤਿੰਨ ਪਾਸਪੋਰਟ ਤੇ ਇਹਨਾਂ ਦੇ ਬਰਾਮਦ ਕਰਵਾਏ ਨੇ, ਜਿਨ੍ਹਾਂ ਦੇ ਜਾਲੀ ਸਟਿੱਕਰ ਲੱਗੇ ਹੋਏ ਸੀਗੇ, ਤੇ ਤਿੰਨ ਪਾਸਪੋਰਟ ਹੋਰ ਬਰਾਮਦ ਕਰਾਏ ਨੇ ਜੋ ਇਹਨਾਂ ਦੀ ਗੱਡੀ 'ਚ ਮੌਜੂਦ ਸੀਗੇ ਜੀ। ਨਾ ਤੇ ਇਹਨਾਂ ਦਾ ਕੋਈ ਦਫ਼ਤਰ ਸੀ, ਨਾ ਕੋਈ ਏਜੰਸੀ ਸੀ। ਇਹ ਕਹਿੰਦੇ ਅਸੀਂ ਆਨਲਾਈਨ ਕੰਮ ਕਰਦੇ ਹਾਂ ਤੇ ਜਿਹੜੇ ਦੋ ਵਿਅਕਤੀ ਨੇ ਫੜੇ, ਇਹ ਅੱਗੇ ਬੰਦਿਆਂ ਬਾਰੇ ਦੱਸ ਰਹੇ ਹਾਂ, ਅਸੀਂ ਇਨਵੈਸਟੀਗੇਟ ਕਰਕੇ ਉਹਨਾਂ ਨੂੰ ਐਜ਼ ਅਕਿਊਜ਼ਡ ਨੋਮੀਨੇਟ ਕਰਾਂਗੇ ਜੀ। ਇਹ ਇੱਥੇ ਅਨੰਦਪੁਰ ਰੋਡ ਤੋਂ ਫੜੇ ਨੇ ਜੀ।
ਰਿਕਾਰਡ ਚੈੱਕ ਕਰ ਰਹੇ ਹਾਂ ਜੀ। ਕੋਈ ਫਿਰ ਜਿਹਨਾਂ ਨੇ ਕਹਿੰਦੇ ਸੀ ਕੋਈ ਪੈਸੇ ਦੇਣੇ ਸੀ, ਕੋਈ ਫਿਰੋਜ਼ਪੁਰ ਦਾ ਵਿਅਕਤੀ ਹੈਗਾ, ਉਹਨੂੰ ਉਹਦੇ ਅਸੀਂ ਕਾਲ ਡਿਟੇਲ ਦੇ ਵਿੱਚ ਉਹਦਾ ਨੰਬਰ ਨੰਬਰ ਆਇਆ ਹੈਗਾ, ਅਸੀਂ ਉਹਨੂੰ ਵੈਰੀਫਾਈ, ਫਿਰੋਜ਼ਪੁਰ ਵਾਲੇ ਵਿਅਕਤੀ ਨੂੰ ਵੀ ਵੈਰੀਫਾਈ ਕਰ ਰਹੇ ਹਾਂ ਜੀ। ਪੇਸ਼ ਅਦਾਲਤ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜੀ। ਸਤਾਰਾਂ ਤਰੀਕ, ਸਤਾਰਾਂ ਪੰਜ ਤੱਕ ਸਾਡੇ ਕੋਲ ਇਹਨਾਂ ਦਾ ਪੁਲਿਸ ਰਿਮਾਂਡ ਹੈ ਜੀ।